ਇੰਸਟਾਗ੍ਰਾਮ ਤੇ ਤੇ ਆਪਣੇ YouTube, Facebook ਤੇ ਇਹਨਾਂ ਕਾਫੀ ਮਸ਼ਹੂਰ ਆ, ਠੀਕ ਆ। ਤੇ ਆਪਾਂ ਵੀ ਇਹਨਾਂ ਦੇ ਫੈਨ ਆ। ਪਿਆਰੀ ਭੈਣ ਸਾਡੇ ਪ੍ਰਿਆ ਜੀ ਤੇ ਇਹਨਾਂ ਦੇ
ਵੀਰ ਜੀ ਉਹਨਾਂ ਨੇ ਦੂਰੋਂ ਹੀ ਪਛਾਣ ਲਿਆ। ਵੇਲੋ ਹੈ ਕਿੰਨਾ ਇਹੀ ਹੁੰਦਾ ਹੈ ਪਿਆਰ, ਜਿਹੜੀ ਅ, ਮਤਲਬ ਚੀਜ਼ ਲਈ ਅਸੀਂ ਹੈ ਨਾ।
ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਤੇ ਬੱਚਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ ਟਾਂਡਾ ਅਰਬਨ ਹੁਸ਼ਿਆਰਪੁਰ ਤੋਂ ਅੱਜ ਇੱਕ ਨਵਾਂ ਬਲੌਗ ਲੈ ਕੇ ਦੁਬਾਰਾ ਤੁਹਾਡੇ ਵਿਚਕਾਰ ਹਾਜ਼ਰ ਹੋਇਆ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਮੇਰੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਤੇ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨਾਲ ਇਹ ਵੀਡੀਓ ਨੂੰ ਜ਼ਰੂਰ ਸਾਂਝੀ ਕਰਨਾ। ਅੱਜ ਅਸੀਂ ਪਹੁੰਚੇ ਹਾਂ ਹਿਮਾਚਲ ਪ੍ਰਦੇਸ਼ ਦੀ ਬਹੁਤ ਖੂਬਸੂਰਤ ਜਗ੍ਹਾ ਨੱਡੀ। ਨੱਡੀ ਇੱਕ ਛੋਟਾ ਜਿਹਾ ਕਸਬਾ ਜਾਂ ਪਿੰਡ ਲਾ ਲਓ। ਇਹ ਪੈਂਦਾ ਆ dharamshala ਤੋਂ ਸੱਤ ਅੱਠ ਕਿਲੋਮੀਟਰ ਦੀ ਉਚਾਈ ਤੇ। ਨੱਡੀ ਮੈਂ ਪਹੁੰਚਿਆ ਇਸ ਟਾਈਮ ਡਲ ਝੀਲ ਦੇ ਉੱਤੇ ਔਰ ਮੇਰੇ ਤੁਸੀਂ ਖੱਬੇ ਹੱਥ ਦੇਖ ਰਹੇ ਹੋ ਸ਼ਿਵ ਮੰਦਿਰ। ਘੁੰਮਣ ਫਿਰਨ ਲਈ ਬਹੁਤ ਸੋਹਣੀ ਜਗ੍ਹਾ ਆ, ਪਰ ਇਸ ਜਗ੍ਹਾ ਦੀ ਕੋਈ ਇਤਿਹਾਸਿਕ ਮਾਨਤਾ ਵੀ ਆ ਹਿੰਦੂ ਧਰਮ ਦੇ ਵਿੱਚ। ਤੇ ਫਿਲਹਾਲ ਆਪਾਂ ਇਹ ਨੱਡੀ ਪਿੰਡ ਨੂੰ ਐਕਸਪਲੋਰ ਕਰਦੇ ਆ। ਤੁਸੀਂ ਦੇਖੋ ਨੱਡੀ ਦੀ ਇਹ ਖੂਬਸੂਰਤ ਜਗ੍ਹਾ, ਤਾਂ ਫਿਰ ਅਸੀਂ ਅੱਗੇ ਚੱਲਦੇ ਹਾਂ। ਹਿਮਾਚਲ ਦੇ ਖੂਬਸੂਰਤ ਨਜ਼ਾਰਿਆਂ ਨੂੰ ਐਕਸਪਲੋਰ ਕਰਦੇ ਹੋਏ ਅਸੀਂ ਦੋਨੇ ਜਾਣੇ ਹੁਣ ਪਹੁੰਚ ਚੁੱਕੇ ਹਾਂ Sant John Church, ਨੇੜੇ mechlotganj dharamshala. ਇਹ ਜਿਹੜਾ ਚਰਚ ਤੁਸੀਂ ਦੇਖ ਰਹੇ ਹੋ, ਇਹ ਅੰਗਰੇਜ਼ਾਂ ਦੇ ਸਮੇਂ ਦਾ ਬਣਿਆ ਹੋਇਆ ਆ। ਅਠਾਰਾਂ ਸੌ ਬਵੰਜਾ ਦੇ ਵਿੱਚ ਅੰਗਰੇਜ਼ਾਂ ਨੇ ਇਹ ਚਰਚ ਬਣਾਇਆ ਸੀ ਔਰ ਇਹ ਚਰਚ ਇੱਕ ਸਾਈਡ ਇੱਕ ਸਾਈਡ ਦੇ ਉੱਤੇ ਇਹਨਾਂ ਦਾ ਚਰਚ ਬਣਿਆ ਹੋਇਆ ਆ, ਇਹ ਖੂਬਸੂਰਤ ਜਿਹੜੀ ਇਮਾਰਤ ਆ, ਔਰ ਦੂਜੀ ਸਾਈਡ ਤੇ ਈਸਾਈਆਂ ਦਾ ਕਬਰਸਤਾਨ ਬਣਿਆ ਹੋਇਆ ਆ। ਔਰ ਇਹ ਜਿਹੜੀ ਤੁਸੀਂ ਇਮਾਰਤ ਦੇਖ ਰਹੇ ਹੋ, ਇੰਨੀ ਸ਼ਕਤੀਸ਼ਾਲੀ ਜਾਂ ਇੰਨੀ ਮਜ਼ਬੂਤ ਬਣੀ ਹੋਈ ਆ ਕਿ ਉੱਨੀ ਸੌ ਪੰਜ ਦੇ ਵਿੱਚ ਇੱਥੇ ਭੁਚਾਲ ਆ ਗਿਆ ਸੀ ਤੇ ਲਗਭਗ ਕਹਿ ਲਓ ਕਿ Dharamshala, mechlotganj ਤੇ ਕਾਂਗੜੇ ਦੇ ਵਿੱਚ ਇਸ ਭੂਚਾਲ ਦੇ ਨਾਲ ਵੀਹ ਹਜ਼ਾਰ ਲੋਕਾਂ ਦੀ ਜਾਨ ਗਈ ਸੀ। ਔਰ ਤੁਸੀਂ ਦੇਖੋ, ਇਹ ਸਾਰਾ ਆਰਕੀਟੈਕਚਰ ਜਿੰਨਾ ਵੀ ਤੁਸੀਂ ਦੇਖ ਰਹੇ ਹੋ, ਇਹ ਸਾਰਾ ਵਿਦੇਸ਼ ਦਾ ਅੰਗਰੇਜ਼ਾਂ ਵੱਲੋਂ ਡਿਜ਼ਾਈਨ ਕੀਤਾ ਗਿਆ ਆ। ਔਰ ਅੰਦਰ ਤਾਂ ਨਹੀਂ ਜਾ ਸਕਦੇ ਚਰਚ ਦੇ। ਚਰਚ ਦੇਖਦੇ ਦੇਖਦੇ ਨਾ ਸਾਨੂੰ ਇੱਥੇ ਮਿਲ ਗਈ ਕੱਬੀ ਨੂੰਹ। ਦੇਖੋ ਸਾਰੇ ਜਾਣੇ, ਤੁਸੀਂ ਇਹਨਾਂ ਨੂੰ ਜਾਣਦੇ ਹੋਵੋਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਇੰਸਟਾਗ੍ਰਾਮ ਤੇ ਤੇ ਆਪਣੇ YouTube, Facebook ਤੇ ਨਾ ਕਾਫੀ ਮਸ਼ਹੂਰ ਆ, ਠੀਕ ਆ। ਤੇ ਆਪਾਂ ਵੀ ਇਹਨਾਂ ਦੇ ਫੈਨ ਆ। ਪਿਆਰੀ ਭੈਣ ਸਾਡੇ ਪ੍ਰਿਆ ਜੀ ਤੇ ਇਹਨਾਂ ਦੇ
ਵੀਰ ਜੀ ਉਹਨਾਂ ਨੇ ਦੂਰੋਂ ਹੀ ਪਛਾਣ ਲਿਆ। ਵੇਲੋ ਹੈ ਕਿੰਨਾ ਇਹੀ ਹੁੰਦਾ ਹੈ ਪਿਆਰ, ਜਿਹੜੀ ਅ, ਮਤਲਬ ਚੀਜ਼ ਲਈ ਅਸੀਂ ਹਨਾ ਅ, ਭੱਜੇ ਫਿਰਦੇ ਮਿਹਨਤ ਕਰਦੇ ਆ, ਉਹ ਚੀਜ਼ ਦਾ ਮੁੱਲ ਉਦੋਂ ਹੀ ਪੈਂਦਾ ਹੈ ਜਦੋਂ ਸਾਨੂੰ ਆਪਣਾ ਕੋਈ ਪਹਿਚਾਣ ਲਵੇ ਹਨਾ। ਸੋ ਇੱਥੇ ਆਏ ਆ ਆਪਾਂ ਧਰ- ਅ, dharamshala ਕਹੀ ਜਾਂਦੇ ਆ, ਮੈਕਲੋਡਗੰਜ, ਤੇ ਇੱਥੇ ਜਦੋਂ ਵੀਰ ਜੀ ਉਹਨਾਂ ਨੇ ਵੇਖਿਆ ਤੇ ਐਵੇਂ ਲੱਗਾ ਕੋਈ ਆਪਣਾ ਹੀ ਹੈ।
ਮਖਲੋ mechlotganj.
ਸੋ ਆਪਣੇ ਹੀ ਨੇ ਵੀਰ ਜੀ, thank you so much ਵੀਰ ਜੀ।
ਮੈਨੂੰ ਬਹੁਤ ਵਧੀਆ ਲੱਗਾ। ਮੈਂ ਇੱਥੇ ਨਾ ਜਦੋਂ ਐਕਸਪਲੋਰ ਕਰਦਾ ਪਿਆ ਸੀ ਚਰਚ ਨੂੰ ਤਾਂ ਸਾਹਮਣੇ ਮੈਨੂੰ ਦਿਖਿਆ, ਮੈਂ ਦੂਰੋਂ ਹੀ ਆਵਾਜ਼ ਮਾਰ ਲਈ। ਤੇ ਭੈਣ ਹੋਣੀ ਕਾਫੀ ਜ਼ਿਆਦਾ ਫੇਮਸ ਆ, ਤੇ ਇਹਨਾਂ ਨੂੰ ਵੀ ਤੁਸੀਂ ਇਹਨਾਂ ਦੇ ਪੇਜ ਨੂੰ, ਆਪਣਾ ਪੇਜ ਦੱਸ ਦਿਓ।
Priya Singh Preet ਤੇ ਇੰਸਟਾਗ੍ਰਾਮ ਤੁਹਾਨੂੰ ਪਤਾ ਹੀ ਹੋਏਗਾ Priya Singh Preet ਹੈ, ਫੇਸਬੁੱਕ ਤੇ Priya Singh Preet, ਠੀਕ ਹੈ ਜੀ।
YouTube ਤੇ ਵੀ ਇਹੀ ਹੈ।
ਤੇ YouTube ਤੇ ਵੀ, ਤੇ ਤੁਸੀਂ ਇਹਨਾਂ ਦੇ ਚੈਨਲ ਨੂੰ ਵੀ ਲਾਈਕ ਕਰਨਾ ਤੇ ਸਾਨੂੰ ਵੀ, ਇਹਨਾਂ ਸਾਨੂੰ ਦੋਨਾਂ ਭੈਣ ਭਰਾਵਾਂ ਨੂੰ ਹੱਲਾਸ਼ੇਰੀ ਦੇਣੀ।
ਹਾਂਜੀ, YouTube ਤੇ ਵੀ ਇਹੀ ਹੈ। ਬਿਲਕੁਲ ਬਿਲਕੁਲ, ਇਹਨਾਂ ਨੂੰ ਵੀ ਲਾਈਕ ਕਰੋ, ਫੋਲੋ ਕਰੋ, ਸ਼ੇਅਰ ਕਰੋ। ਤੇ ਕਿਉਂਕਿ ਵੀਰ ਜੀ ਹੋਣੀ ਘੁੰਮਦੇ ਨੇ, ਇਹ ਬੜੀ ਮਿਹਨਤ ਹੁੰਦੀ ਆ ਹਰ ਜਗ੍ਹਾ ਘੁੰਮ ਕੇ ਤੁਹਾਨੂੰ ਚੀਜ਼ ਵਿਖਾਣੀ ਹਨਾ।
ਹਾਂਜੀ
ਤੁਸੀਂ ਘਰੇ ਬੈਠੀ ਚੀਜ਼ ਨੂੰ ਵੇਖੋ, ਇਹ ਬੜੀ ਮਿਹਨਤ ਹੁੰਦੀ ਆ ਤੇ ਇਹ ਬਹੁਤ ਵਧੀਆ ਚੀਜ਼ ਹੈ।
ਹਾਂਜੀ ਹਾਂਜੀ।
ਤੁਸੀਂ ਲਾਈਕ ਕਰੋ, ਸ਼ੇਅਰ ਕਰਿਆ ਕਰੋ, ਘਰੇ ਬੈਠੇ ਘੁੰਮਿਆ ਕਰੋ।
ਅ, ਭਾਜੀ ਸਾਡੇ ਕੋਲ ਹੁਸ਼ਿਆਰਪੁਰ, ਸਾਡੇ ਹੁਸ਼ਿਆਰਪੁਰ ਵਾਲੇ ਤੁਹਾਨੂੰ ਉਡੀਕਦੇ ਆ।
ਸ਼ੋਰ ਸ਼ੋਰ, ਜ਼ਰੂਰ,
ਠੀਕ ਹੈ ਜੀ,
ਤੇ ਤੁਸੀਂ ਹਾਂ, ਤੁਸੀਂ ਹੁਸ਼ਿਆਰਪੁਰ ਜਦੋਂ ਆਉਣਾ, ਰਾਤ ਸਾਡੇ ਕੋਲ ਰੁਕ ਕੇ ਜਾਣਾ।
ਬੜੇ ਮੈਸੇਜ ਆਉਂਦੇ ਵੈਸੇ ਤਾਂ ਸਾਨੂੰ।
ਠੀਕ ਹੈ ਭਾਜੀ, ਠੀਕ ਹੈ, ਜ਼ਰੂਰ
ਠੀਕ ਆ, ਚਲੋ ਠੀਕ ਆ ਭਾਜੀ, ਫਿਰ ਆਪਾਂ ਕੰਟੀਨਿਊ ਕਰੀਏ ਆਪਣਾ।
ਅਸੀਂ ਜ਼ਰੂਰ ਆਵਾਂਗੇ। ਠੀਕ ਹੈ ਜੀ, ਭਾਜੀ ਹੋਣਾ ਕਰਾਵਾਂਗੇ ਐਂਡ ਵੇਖਦੇ ਭਾਈ ਸਾਨੂੰ ਕੀ ਘੁਮਾਉਂਦੇ ਆ।
ਠੀਕ ਆ,
ਓਕੇ, ਨਹੀਂ ਹੁਸ਼ਿਆਰਪੁਰ ਕਿ ਟਾਂਡਾ?
ਹਾਂ,
ਟਾਂਡੇ।
ਇਕੱਠੇ।
ਇਹ ਚਰਚ ਵੱਖ-ਵੱਖ ਫਿਲਮਾਂ ਤੇ ਗੀਤਾਂ ਦੀ ਸ਼ੂਟਿੰਗ ਵਾਸਤੇ ਬਹੁਤ ਹੀ ਜ਼ਿਆਦਾ ਮਸ਼ਹੂਰ ਹੈ। ਪ੍ਰਿਯੰਕਾ ਚੋਪੜਾ ਦੀ ਮੈਰੀ ਕੌਮ ਮੂਵੀ ਦੇ ਵਿੱਚ ਦਿਖਾਇਆ ਹੋਇਆ ਉਸ ਦੇ ਵਿਆਹ ਦਾ ਸੀਨ ਵੀ ਇੱਥੇ ਹੀ ਦਰਸਾਇਆ ਗਿਆ ਹੈ। ਅੱਜ ਦਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਲੱਗਾ, ਸਾਨੂੰ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਜ਼ਰੂਰ ਕਰਿਓ। ਨਵਾਂ ਬਲੌਗ ਲੈ ਕੇ ਜਲਦੀ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੋਵਾਂਗੇ। ਵੀਡੀਓ ਦੇਖਣ ਲਈ ਸਾਰੇ ਸੱਜਣਾ ਮਿੱਤਰਾਂ ਦਾ ਤਹਿ ਦਿਲੋਂ ਧੰਨਵਾਦ।